ਸ਼ਾਂਤੀ। ਦੇਖੋ ਬੱਚੇ, ਬਾਪ ਨੇ ਤਾਂ ਤੁਹਾਨੂੰ ਤੁਹਾਡੇ ਓਰੀਜਨਲ ਸਰੂਪ ਦੀ ਯਾਦ ਦਿਵਾਈ ਹੈ ਕਿ ਤੁਸੀਂ ਆਦਿ ਰਤਨ ਅਰਥਾਤ ਇਸ ਡਰਾਮਾ ਦੇ ਮੇਨ ਹੀਰੋ ਐਕਟਰ ਹੋ, ਤਾਂ ਤੁਸੀਂ ਵੀ ਆਪਣੇ ਆਪ ਨੂੰ ਇੰਨਾ ਉੱਚਾ ਸਮਝੋ, ਅਰਥਾਤ ਉੱਚੀ ਯਾਦ ਵਿੱਚ ਟਿਕ ਕੇ ਆਪਣੇ ਪ੍ਰਤੀ ਅਤੇ ਹੋਰ ਆਤਮਾਵਾਂ ਦੇ ਪ੍ਰਤੀ ਓਨਾ ਹੀ ਰਿਗਾਰਡਸ ਰੱਖੋ। ਦੇਖੋ ਬੱਚੇ, ਇਹ ਅੰਤਮ ਦਾ ਵੀ ਅੰਤਮ ਸਮੇਂ ਜਾ ਰਿਹਾ ਹੈ, ਜਦ ਬਾਪ ਖੁਦ ਸੈਂਪਲ ਬਣ ਕੇ ਸਾਰੇ ਵਿਸ਼ਵ ਦੇ ਸਾਹਮਣੇ ਪ੍ਰਤੱਖ ਹੋਵੇਗਾ, ਤਾਂ ਉਸ ਈਸ਼ਵਰੀ ਪਰਿਵਾਰ ਦੀ ਹਰ ਇੱਕ ਆਤਮਾ ਵਿਸ਼ੇਸ਼ ਹੋਵੇਗੀ ਨਾ। ਤਾਂ ਤੁਸੀਂ ਆਪਣੀ ਬਿਰਤੀ ਅਤੇ ਦ੍ਰਿਸ਼ਟੀ ਜੋ ਹੋਰ ਆਤਮਾਵਾਂ ਨਾਲ ਸੰਬੰਧਿਤ ਹੈ, ਉਹ ਵੀ ਇੰਨੀ ਹੀ ਉੱਚੀ ਹੋਣੀ ਚਾਹੀਦੀ ਹੈ। ਇਸ ਲਈ ਹੁਣ ਬਾਪ ਪਰਮਪਿਤਾ ਪਰਮਾਤਮਾ ਦੀ ਸ਼੍ਰੀਮਤ ਅਨੁਸਾਰ ਪਹਿਲਾਂ ਆਪਣੀ ਬਿਰਤੀ ਚੇਂਜ ਕਰੋ, ਫਿਰ ਦ੍ਰਿਸ਼ਟੀ, ਫਿਰ ਕਿਰਤੀ। ਜਿੰਨੀ ਤੁਹਾਡੀ ਦ੍ਰਿਸ਼ਟੀ, ਬਿਰਤੀ, ਕਿਰਤੀ ਆਪਣੇ ਅਤੇ ਹੋਰ ਆਤਮਾ ਲਈ ਮਹਾਨ ਹੋਵੇਗੀ, ਓਨੀ ਤੇਜ਼ੀ ਨਾਲ ਤੁਸੀਂ ਆਪਣੀ ਆਪਣੀ ਪੋਜੀਸ਼ਨ ਤੇ ਪਹੁੰਚ ਕੇ ਵਿਸ਼ਵ ਅੱਗੇ ਪ੍ਰਤੱਖ ਹੋ ਜਾਓਗੇ। ਬੱਚੇ, ਇਹ ਜੋ ਅੰਤਮ ਤੋਂ ਵੀ ਅੰਤਮ ਸਮੇਂ ਚੱਲ ਰਿਹਾ ਹੈ, ਉਹ ਪਰਮਪਿਤਾ ਪਰਮਾਤਮਾ ਬਾਪ ਦੇ ਘਰ ਜਾਣ ਦਾ ਸਮੇਂ ਹੈ। ਤਾਂ ਬਾਪ ਵੀ ਆਪਣੇ ਬੱਚਿਆਂ ਨੂੰ ਡਰਾਮੇ ਦਾ ਸਾਰਾ ਸੱਚ ਦੱਸ ਕੇ ਉਸ ਮੰਜ਼ਿਲ ਤੇ ਪਹੁੰਚ ਕੇ ਉਹਨਾਂ ਦੀਆਂ ਸਾਰੀਆਂ ਸਥੂਲ ਸੂਖਸ਼ਮ ਇੱਛਾਵਾਂ ਪੂਰੀਆਂ ਕਰਕੇ, ਅਰਥਾਤ ਆਪਣਾ 100% ਕਰਤੱਵ ਨੂੰ ਪੂਰਾ ਕਰਕੇ ਫਿਰ ਆਪਣੇ ਘਰ ਜਾਂਦਾ ਹੈ। ਬਸ ਤੁਸੀਂ ਬਾਪ ਦੇ ਨਾਲ ਨਾਲ ਆਪਣੇ ਉੱਤੇ ਵੀ 100% ਨਿਸ਼ਚੇ ਰੱਖੋ ਕਿ ਮੈਂ ਹੀ ਹੂੰ। ਬੱਚੇ, ਆਪਣੇ ਸਾਰੇ ਸੰਕਲਪਾਂ ਨੂੰ ਵੀ ਮੈਨੂੰ ਸਮਰਪਿਤ ਕਰ ਦਿਓ। ਜਿਵੇਂ ਮੈਂ ਕਹਾਂ ਐਸਾ ਕਰਦੇ ਜਾਓ, ਫਿਰ ਤੁਹਾਡੇ ਸੰਪੰਨ ਸਟੇਜ ਆ ਜਾਵੇਗੀ। ਜਿਵੇਂ ਇੱਕ ਪਜ਼ਲ ਵਿੱਚ ਵੱਖ-ਵੱਖ ਰਸਤੇ ਹੁੰਦੇ ਨਾ, ਪਰ ਬਾਹਰ ਨਿਕਲਣ ਦਾ ਤੇ ਇੱਕ ਹੀ ਰਸਤਾ ਹੁੰਦਾ। ਇਸੇ ਤਰ੍ਹਾਂ ਅਸੀਂ ਵੀ ਜਿਸ ਰਸਤੇ ਤੇ ਜਾ ਰਹੇ ਹਾਂ, ਉਹਨਾਂ ਦੀ ਸੰਕਲਪਾਂ ਦੀ ਜਰਨੀ ਹੈ, ਪਰ ਅਸੀਂ ਠੀਕ ਯਾਤਰਾ ਨਾ ਜਾਣਨ ਕਰਕੇ ਕਦੀ ਕਿਸੇ, ਕਦੀ ਕੋਈ ਸੰਕਲਪ, ਕਦੀ ਕੋਈ ਸੰਕਲਪ ਕਰਦੇ ਹਾਂ। ਬਾਪ ਪਰਮਪਿਤਾ ਪਰਮਾਤਮਾ ਜੋ ਤ੍ਰਿਕਾਲਦਰਸ਼ੀ ਹੈ, ਉਹ ਜੋ ਸੰਕਲਪ ਕਹੇ ਉਹੀ ਕਰਦੇ ਜਾਓ ਤਾਂ ਮੰਜ਼ਿਲ ਤੇ ਪਹੁੰਚਣਾ ਸੁਖੀ ਅਤੇ ਤੇਜ਼ ਹੋ ਜਾਵੇਗਾ। ਜੇ ਵਿਚਕਾਰ ਵਿੱਚ ਆਪਣੇ ਮਨ ਬੁੱਧੀ ਲਾਈ ਤਾਂ ਰਸਤੇ ਤੋਂ ਭਟਕ ਜਾਓਗੇ। ਇਸ ਲਈ ਬਾਪ ਉੱਤੇ 100% ਨਿਸ਼ਚੇ ਰੱਖੋ, ਉਹਨਾਂ ਦੀ ਸ਼੍ਰੀਮਤ ਅਨੁਸਾਰ ਸੰਕਲਪ ਚਲਾਓ, ਫਿਰ ਦੇਖਣਾ ਕਮਾਲ ਤੇ ਕਮਾਲ। ਮੰਜ਼ਿਲ ਤੇ ਪਹੁੰਚਣ ਤੇ ਤੁਹਾਨੂੰ ਲੱਗੇਗਾ ਕਿ ਇਹ ਤੇ ਬਿਲਕੁਲ ਸੌਖਾ ਅਤੇ ਐਕੂਰੇਟ ਸੀ। ਬਸ ਬੱਚੇ, ਬਾਪ ਦੇ ਪਿਆਰ ਵਿੱਚ ਸਮਾਏ ਰਹੋ, ਖੋਏ ਰਹੋ। ਜਲਦੀ ਹੀ ਨਹੀਂ, ਬਹੁਤ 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 ਜਲਦ ਪਰਮਾਤਮਾ ਬਾਪ ਦੇ ਸੰਗ ਦੇ ਹੋਣ ਵਾਲਾ ਅਤੀ ਦ੍ਰਿਸ਼ ਸੁੱਖ ਦਾ ਰਸ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ।
ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।